ਸਕਰੀਨ ਦੇ ਉੱਪਰ ਤੁਹਾਨੂੰ ਵੱਡੀ ਗਿਣਤੀ ਦੇ ਵਿੱਚ ਇਕੱਠ ਨਜ਼ਰ ਆ ਰਿਹਾ ਹੋਊਗਾ। ਦੇਖ ਸਕਦੇ ਹੋ ਕਿ ਇਹ ਹਾਈਵੇ ਆ, ਜਾਮ ਲੱਗਿਆ ਹੋਇਆ ਵਾ, ਬੱਸਾਂ ਖੜੀਆਂ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਪੈਦਲ ਚੱਲਦੇ ਹੋਏ ਨਜ਼ਰ ਆ ਰਹੇ ਆ। ਤਾਂ ਇਹ ਤਸਵੀਰਾਂ ਦੇਖੋ, ਪਹਿਲਾਂ ਤਾਂ ਇਕੱਠ ਦੇਖੋ, ਕਾਫੀ ਦੂਰ ਤੋਂ ਇਹ ਜਾਮ ਜਿਹੜਾ ਲੱਗਿਆ ਹੋਇਆ ਹੈ। ਲੁਧਿਆਣੇ ਫਿਰੋਜ਼ਪੁਰ ਰੋਡ ਦੀਆਂ ਤਸਵੀਰਾਂ ਦੇਖੋ, ਇੱਧਰ ਬੱਸਾਂ ਜਿਹੜੀਆਂ ਖੜੀਆਂ ਨੇ ਸਾਈਡਾਂ ਦੇ ਉੱਪਰ ਤੇ ਜਾਮ ਲੱਗਿਆ ਹੋਇਆ। ਲੋਕ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਿਹੜੇ ਲੰਘਦੇ ਹੋਏ ਤੁਹਾਨੂੰ ਪੈਦਲ ਚੱਲਦੇ ਹੋਏ ਨਜ਼ਰ ਆ ਰਹੇ ਹੋਣਗੇ। ਤਾਂ ਇਹ ਤਸਵੀਰਾਂ ਨੇ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਭਨੋਹੜ ਦੀਆਂ, ludhiana ਮੁੱਲਾਂਪੁਰ ਰੋਡ ਦੀਆਂ ਇਹ ਤਸਵੀਰਾਂ ਨੇ, ਜਿੱਥੇ ਅੱਜ ਵਿਰਾਸਤੀ ਖੇਡਾਂ ਨਾਲ ਸੰਬੰਧਿਤ ਇੱਕ ਇਕੱਠ ਰੱਖਿਆ ਗਿਆ ਸੀ। ਜਿਹੜੇ ਲੋਕ ਵਿਰਾਸਤੀ ਖੇਡਾਂ ਨਾਲ ਜੁੜੇ ਹੋਏ ਆ, ਯਾਨੀ ਕਿ punjab ਦੇ ਵਿੱਚ ਜਿਹੜੇ kabootarbazi ਦੇ ਮੁਕਾਬਲੇ ਕਰਵਾਉਂਦੇ ਆ ਜਾਂ ਬਲਦਾਂ ਦੀ ਦੌੜ ਕਰਵਾਉਂਦੇ ਆ ਜਾਂ ਘੋੜਿਆਂ ਦੀ ਦੌੜ ਕਰਾਉਂਦੇ ਆ, ਨਾਲ ਕੁੱਤਿਆਂ ਦੀ ਦੌੜ ਕਰਵਾਉਂਦੇ ਆ, ਤਾਂ ਉਹ ਖੇਡਾਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਆ, ਤਾਂ ਇਹ ਉਹ ਲੋਕ ਨੇ। ਦੇਖੋ, ਇਹ ਬੱਸਾਂ ਜਿਹੜੀਆਂ ਇੱਥੇ ਆਈਆਂ ਹੋਈਆਂ ਨੇ, ਤਾਂ ਪਿੱਛੇ ਖੇਡਾਂ ਦੇ ਜਿਹੜੇ ਇੱਕ ਪੋਸਟਰ ਲੱਗੇ ਹੋਏ ਨੇ ਵਿਰਾਸਤੀ ਖੇਡਾਂ ਦਾ, ਜਿਸ ਦੇ ਵਿੱਚ ਜ਼ਿਕਰ ਕੀਤਾ ਹੋਇਆ ਵਾ। ਤਾਂ ਲੋਕ ਆਪੋ ਆਪਣੇ ਸਾਧਨਾਂ ਤੇ, ਕੋਈ ਬੱਸਾਂ ਦੇ ਉੱਪਰ ਆਇਆ, ਕੋਈ ਗੱਡੀ 'ਚ ਆਇਆ, ਕੋਈ ਕਿਸੇ ਨੇ ਕੋਈ ਟੈਂਪੂ ਜਾਂ ਫਿਰ ਜੀਪ ਕਿਰਾਏ ਦੇ ਉੱਪਰ ਕੀਤੀ ਆ, ਜਾਂ ਕੋਈ ਮੋਟਰਸਾਈਕਲ ਤੇ ਵੀ ਆਇਆ ਹੋਇਆ ਵਾ ਨਾ। ਤਾਂ ਇਹ ਬੜੀਆਂ ਅਹਿਮ ਤਸਵੀਰਾਂ ਨੇ, ਕਿਉਂਕਿ ਪਿਛਲੇ ਦਿਨੀ ਇੱਕ ਨੋਟੀਫਿਕੇਸ਼ਨ ਆਇਆ ਸੀ ਜਿਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ punjab ਦੇ ਵਿੱਚ ਵਿਰਾਸਤੀ ਖੇਡਾਂ ਦੇ ਉੱਪਰ ਪਾਬੰਦੀ ਲਗਾਈ ਜਾਏਗੀ, ਪਰ ਉਸ ਦੇ ਵਿਰੋਧ ਦੇ ਵਿੱਚ ਅੱਜ ਇੱਕ ਇਕੱਠ ਰੱਖਿਆ ਗਿਆ ਸੀ ਪਿੰਡ ਭਨੋਹੜ ਦੇ ਵਿੱਚ, ਜਿੱਥੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੀ ਪਹੁੰਚੇ। ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ punjab ਦੇ ਵਿੱਚ ਕੋਈ ਵੀ ਪਾਬੰਦੀ ਹੈ ਜਿਹੜੀ ਉਹ ਨਹੀਂ ਲਗਾਈ ਗਈ। ਤਾਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਾਮ ਜਿਹੜਾ ਦੂਰ ਤੱਕ ਲੱਗਿਆ ਹੋਇਆ ਵਾ। ਤਕਰੀਬਨ ਜੇਕਰ ਆਪਾਂ ਜਾਮ ਦੀ ਗੱਲ ਕਰੀਏ ਤਾਂ ludhiana ਮੁੱਲਾਂਪੁਰ ਹਾਈਵੇ ਦੇ ਉੱਪਰ ਇਸ ਤਰੀਕੇ ਦਾ ਇਕੱਠ ਆ ਜਿਹੜਾ ਉਹ 4 ਤੋਂ 5 ਕਿਲੋਮੀਟਰ ਤੱਕ ਦਾ ਜਿਹੜਾ ਇਹ ਇਕੱਠ ਦੇਖਣ ਨੂੰ ਮਿਲ ਰਿਹਾ ਵਾ। ਇੰਨੀ ਵੱਡੀ ਗਿਣਤੀ 'ਚ ਲੋਕ ਇੱਥੇ ਪਹੁੰਚੇ ਨੇ, ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਇੱਥੇ ਆ ਕੇ ਜਿਹੜਾ ਇੱਕ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਹਰਦੀਪ ਸਿੰਘ ਮੁੰਡੀਆਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ punjab ਸਰਕਾਰ ਨੇ ਹਰੀ ਝੰਡੀ ਦੇ ਦਿੱਤੀ ਆ, ਕੋਈ ਵੀ ਪਾਬੰਦੀ punjab ਸਰਕਾਰ ਦੇ ਵੱਲੋਂ ਨਹੀਂ ਲਗਾਈ ਜਾਏਗੀ, ਸੈਂਟਰ ਸਰਕਾਰ ਦਾ ਉਹ ਜ਼ਿਕਰ ਕਰਕੇ ਗਏ ਨੇ। ਪਰ ਇਹ ਇਕੱਠ ਆ, ਲੋਕ ਵੱਡੀ ਗਿਣਤੀ ਦੇ ਵਿੱਚ ਅੱਜ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਭਨੋਹੜ ਦੇ ਵਿੱਚ ਪਹੁੰਚੇ ਹੋਏ ਆ।